ਕਿਉਂਕਿ ਅੰਦਰ ਦੀ ਲੜਾਈ ਹੈ, ਅੰਦਰ ਦੀ ਜੰਗ ਹੈ, ਅੰਦਰ ਦਾ ਸੰਘਰਸ਼ ਹੈ ਬਹੁਤ ਵੱਡਾ, ਤੇ ਵੱਡੇ ਵੱਡੇ ਦੁਸ਼ਮਣਾਂ ਦੇ ਨਾਲ ਤੇ ਓਬੜ ਖੋਬੜ ਰਸਤਿਆਂ ਤੇ, ਪਹਾੜੀ ਰਸਤਿਆਂ ਤੇ, ਟੋਇਆਂ ਤੋਂ ਸੁਰਤੀ ਨੇ ਪਾਰ ਹੋਣਾ। ਤੇ ਜੇ ਤਾਂ ਆਪਾਂ ਥੱਲੇ ਵਾਲੇ ਪੱਧਰ ਤੇ, ਫਿਰ ਤਾਂ ਕੋਈ ਖਤਰਾ ਨਹੀਂ, ਨਾ ਰੁਕਾਵਟ ਹੈ। ਪਰ ਜਦੋਂ ਕੋਈ ਐਵਰੈਸਟ ਤੇ ਚੜ੍ਹਦਾ ਨਾ, ਜਦੋਂ ਉੱਚੀਆਂ ਚੋਟੀਆਂ ਤੇ ਜਾਣ ਦੀ ਕੋਸ਼ਿਸ਼ ਕਰਦਾ, ਓਨਾ ਖਤਰਾ ਹੋਰ ਵੱਧ ਜਾਂਦਾ, ਓਨੀਆਂ ਰੁਕਾਵਟਾਂ ਹੋਰ ਵੱਧ ਜਾਂਦੀਆਂ ਨੇ। ਕਿਉਂਕਿ ਜਿਵੇਂ ਅਸੀਂ ਆਪਣੇ ਘਰ ਵਿੱਚ ਲੁਕੇ ਹੋਏ ਸੱਪ ਨੂੰ, ਜੋ ਘਰ ਵਿੱਚ ਚਲਾ ਜਾਏ, ਜੇ ਅਸੀਂ ਉਹਨੂੰ ਮਾਰਨਾ ਚਾਹੁੰਦੇ ਹਾਂ, ਕੱਢਣਾ ਚਾਹੁੰਦੇ ਹਾਂ, ਤੇ ਪਹਿਲਾਂ ਉਹ ਇੰਨਾ ਖਤਰਨਾਕ ਨਹੀਂ ਹੁੰਦਾ ਜਿੰਨਾ ਚਿਰ ਉਹਨੂੰ ਲੁਕਣ ਲਈ ਥਾਂ ਮਿਲਦਾ ਰਹੇ। ਪਰ ਜਦੋਂ ਅਸੀਂ ਸਮਾਨ ਕੱਢਣਾ ਸ਼ੁਰੂ ਕਰਤਾ ਵੀ ਇਹਨੂੰ ਮਾਰ ਕੇ ਛੱਡਣਾ, ਵੀ ਇਹਨੂੰ ਘਰ ਦੇ ਵਿੱਚੋਂ ਕੱਢਣਾ ਕਿਸੇ ਤਰ੍ਹਾਂ, ਪਹਿਲਾਂ ਉਹ ਅੱਗੋਂ ਡੰਗ ਨਹੀਂ ਮਾਰੇਗਾ, ਕਿਉਂਕਿ ਅਜੇ ਉਹਨੂੰ ਲੁਕਣ ਵਾਸਤੇ ਥਾਂ ਮਿਲਦਾ, ਸਮਾਨ ਪਿਆ। ਇਸ ਤਰ੍ਹਾਂ ਜਿਹੜਾ ਹਉਮੈ ਦਾ ਸੱਪ ਜਿਹਨੂੰ ਮਾਰਨਾ, ਅਜੇ ਉਹ ਸਾਨੂੰ ਕੁਝ ਨਹੀਂ ਕਹਿੰਦੀ। ਅਜੇ ਤਾਂ ਸਾਰੇ ਆਪਾਂ ਕਹਿੰਦੇ ਹਾਂ ਹਉਮੈ ਮੇਰੇ ਵਿੱਚ ਹੈ ਹੀ ਨਹੀਂ, ਕਿਉਂਕਿ ਦਿਸਦੀ ਨਹੀਂ, ਉਹ ਸਮਾਨ ਦੇ ਉਹਲੇ ਲੁਕੀ ਹੋਈ, ਕਦੀ ਕਾਮ ਦੇ ਉਹਲੇ ਲੁਕ ਜਾਂਦੀ। ਜਿਵੇਂ ਸੱਪ ਕਦੀ ਪੇਟੀਆਂ ਦੇ ਪਿੱਛੇ, ਕਦੀ ਕੱਪੜਿਆਂ ਵਿੱਚ, ਕਦੀ ਸਮਾਨ ਜੋ ਭਰਿਆ ਹੋਇਆ ਘਰ ਦੇ ਵਿੱਚ, ਸਟੋਰ ਜੋ ਕੀਤਾ ਹੋਇਆ ਸੀ, ਇਕੱਠਾ ਕੀਤਾ ਹੋਇਆ ਖਜ਼ਾਨਾ, ਮਹਾਰਾਜ ਕਹਿੰਦੇ ਉਹਨੂੰ ਕੱਢਣਾ ਤੂੰ, ਉਹ ਹੀ ਤੇਰਾ ਦੁੱਖ ਹੈ। ਕਿਉਂ ਕੱਢਣਾ ਇਹਨੂੰ? ਉਹ ਹੀ ਤੇਰਾ ਦੁੱਖ ਹੈ, ਉਹਨੂੰ ਬਾਹਰ ਕੱਢਣਾ ਹੈ, ਉਹਨੂੰ ਸਾਫ਼ ਕਰਨਾ ਹੈ। ਕਿਵ ਕੂੜੈ ਤੁਟੈ ਪਾਲ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਉਹਨੂੰ ਜਦੋਂ ਜੇ ਤਾਂ ਹੁਣ ਸਮਾਨ ਅਸੀਂ ਬਹੁਤ ਭਰਿਆ ਹੋਇਆ ਅੰਦਰ, ਤੇ ਹਉਮੈ ਨੇ ਦਿਸਣਾ ਹੀ ਨਹੀਂ। ਦੁਨੀਆ ਦਾ ਕਿਹੜਾ ਆਦਮੀ ਜਿਹੜਾ ਕਹਿੰਦਾ ਮੇਰੇ ਵਿੱਚ ਹਉਮੈ ਹੈ? ਪਰ ਹਉਮੈ ਸਾਰਿਆਂ ਵਿੱਚ ਹੈ, ਕਿਉਂਕਿ ਉਹ ਲੁਕ ਕੇ ਬੈਠੀ ਹੈ, ਸਾਡੇ ਮਨ ਦੇ ਪਰਛਾਵੇਂ ਦੇ ਉਹਲੇ ਲੁਕੀ ਹੋਈ। ਪਰ ਜਦੋਂ ਅਸੀਂ ਕੱਲਾ ਕੱਲਾ ਸਮਾਨ ਕੱਢਣਾ ਸ਼ੁਰੂ ਕੀਤਾ ਵੀ ਇਸ ਹਉਮੈ ਦੇ ਸੱਪ ਨੂੰ ਮਾਰਨਾ ਹੀ ਮਾਰਨਾ ਹੈ, ਕਿਉਂਕਿ ਇਹ ਹੀ ਮੇਰੀ ਜ਼ਿੰਦਗੀ ਦੀ ਰੁਕਾਵਟ, ਇਹ ਮੇਰੀ ਚਿੰਤਾ ਦਾ ਕਾਰਨ ਹੈ, ਇਹ ਮੇਰੇ ਗਮ ਦਾ ਕਾਰਨ ਹੈ, ਇਹ ਮੇਰੇ ਦੁੱਖ ਦਾ ਕਾਰਨ ਹੈ। ਜਿੰਨਾ ਚਿਰ ਇਹ ਅੰਦਰ ਬੈਠੀ ਏ, ਓਨਾ ਚਿਰ ਮੈਂ ਲੱਖਾਂ ਪਾਠ ਕਰ ਲਵਾਂ, ਥੋੜਾ ਚਿਰ ਲੱਗਦਾ, ਫਿਰ ਉੱਥੇ ਗੱਲ ਆ ਜਾਂਦੀ। ਇੱਥੇ ਅਰਥ ਪਾਠ ਦਾ ਇਹ ਨਹੀਂ ਕਰ ਰਿਹਾ ਵੀ ਪਾਠ ਨਹੀਂ, ਪਾਠ ਨੇ ਉਹਨੂੰ ਕੱਢਣਾ ਹੈ, ਉਹਦੇ ਵਾਸਤੇ ਕਰੀਦਾ। ਜਿੰਨਾ ਚਿਰ ਅਸੀਂ ਉੱਥੇ ਨਹੀਂ ਪਹੁੰਚਦੇ ਜਿੱਥੇ ਮੈਂ ਲੁਕੀ ਹੋਈ ਹੈ, ਕੋਈ ਵੀ ਸਾਧਨ ਆਦਮੀ ਨੂੰ ਸੰਤੁਸ਼ਟ ਨਹੀਂ ਕਰ ਸਕਦਾ। ਇੱਥੇ ਮਹਾਰਾਜ ਉਹੀ ਚੀਜ਼ ਕਹਿ ਰਹੇ ਨੇ ਕਿ ਜੋ ਹਉਮੈ ਦਾ ਅੰਦਰ ਸੱਪ ਵੜਿਆ ਹੋਇਆ, ਜੇ ਉਹਨੂੰ ਬਾਹਰ ਕੱਢਣਾ ਹੈ ਤੇ ਪਹਿਲਾਂ ਨਹੀਂ ਉਹ ਕੁਝ ਕਹੇਗਾ, ਪਰ ਜਦੋਂ ਅਸੀਂ ਉਹਨੂੰ ਸਾਰੇ ਸਮਾਨ ਨੂੰ ਬਾਹਰ ਕੱਢ ਦਿੱਤਾ ਤੇ ਜਦੋਂ ਉਹਨੂੰ ਲੱਗਾ ਨਾ ਵੀ ਹੁਣ ਤੇ ਮੈਂ ਇਕੱਲਾ ਰਹਿ ਗਿਆ ਤੇ ਹੁਣ ਤੇ ਮੇਰੇ ਤੇ ਸਿੱਧਾ ਹਮਲਾ ਹੋਣਾ ਆਖਰੀ, ਫਿਰ ਉਹ ਸਿੱਧਾ ਹੋ ਜਾਏਗਾ, ਆਪਣੇ ਫੁੰਕਾਰੇ ਮਾਰੇਗਾ ਤੇ ਆਪਣੀ ਸਾਰੀ ਤਾਕਤ ਲਾ ਦੇਗਾ। ਬਿਲਕੁਲ ਇਸੇ ਤਰ੍ਹਾਂ ਇਹ ਵਾਸ਼ਨਾ ਹੈ, ਕ੍ਰੋਧ ਹੈ, ਲੋਭ ਹੈ। ਜਿੰਨਾ ਚਿਰ ਅਸੀਂ ਛੋਟਾ ਮੋਟਾ ਸਾਧਨ ਕਰਨੇ ਆ, ਕੁਝ ਨਹੀਂ ਕਹਿਣਗੇ, ਤੇ ਜਦੋਂ ਤੁਸੀਂ ਕਿਸੇ ਵੀ ਜਪ ਤਪ ਨੂੰ ਤੇਜ਼ ਕੀਤਾ, ਇਹਨਾਂ ਦੀ ਸ਼ਕਤੀ ਹੋਰ ਵੱਧ ਜਾਏਗੀ। ਕਿਉਂਕਿ ਜਦੋਂ ਦੀਵਾ ਬੁਝਣ ਦੇ ਨੇੜੇ ਆਉਂਦਾ, ਉਹ ਆਪਣਾ ਪੂਰਾ ਜ਼ੋਰ ਲਾਉਂਦਾ, ਉਹਦੀ ਲਾਟ ਤੇਜ਼ ਹੋ ਜਾਂਦੀ ਹੈ। ਇਹ ਮੇਰੀ ਆਪਣੀ ਜ਼ਿੰਦਗੀ ਦਾ ਤਜਰਬਾ ਹੈ, ਕਿਉਂਕਿ ਗੁਰਮੁਖਾਂ ਨੂੰ ਮਿਲਦਿਆਂ ਇਹ ਬਹੁਤ ਵੱਡੀ ਸ਼ਿਕਾਇਤ ਆਉਂਦੀ ਹੈ ਕਿ ਸੌ ਵਿੱਚੋਂ ਪੰਜ ਸੱਤ ਸਿੱਖ ਨੇ ਜਿਹੜੇ ਉਹ ਖੋਲ ਕੇ ਗੱਲ ਕਹਿ ਦਿੰਦੇ ਵੀ ਮੇਰੇ ਅੰਦਰ ਤੇ ਇੰਨੇ ਅਵਗੁਣ ਜਪ ਤਪ ਕਰਨ ਤੋਂ ਬਾਅਦ ਜ਼ਿਆਦਾ ਵੱਧ ਗਏ ਨੇ, ਜ਼ਿਆਦਾ ਹੋ ਗਏ ਨੇ। ਇਹ ਥੋੜੇ ਜਿਹੇ ਹਿੰਮਤ ਵਾਲੇ ਬੰਦੇ ਕਹਿ ਦਿੰਦੇ ਨੇ, ਤੇ ਬਾਕੀ ਦਾ ਆਪਾਂ ਫਿਰ ਫੁੱਲ ਫਲ ਲਾ ਕੇ ਸਜਾਇਆ ਹੁੰਦਾ, ਉਹਨੂੰ ਕਹੀਏ ਵੀ ਕਿਉਂ ਕਹਿਣੀ ਗੱਲ ਹੈ, ਪਰ ਇਹ ਸੱਚਾਈ, ਇਹਨੂੰ ਕਹਿਣਾ ਚਾਹੀਦਾ ਹੈ, ਇਹਨੂੰ ਖੋਜਣਾ ਚਾਹੀਦਾ, ਇਹਨੂੰ ਲੱਭਣਾ ਚਾਹੀਦਾ। ਤੇ ਵੈਸੇ ਨਾਲੇ ਸਾਡੀਆਂ ਤਕਰੀਰਾਂ ਵੀ ਸਾਨੂੰ ਹੋਰ ਸਜਾ ਦਿੰਦੀਆਂ ਨੇ, ਉਹ ਕਹਿਣ ਦਾ ਮੌਕਾ ਹੀ ਨਹੀਂ ਦਿੰਦੀਆਂ। ਉਹ ਕਹਿੰਦੇ ਤੁਸੀਂ ਤੇ ਹੁਣ ਬ੍ਰਹਮ ਗਿਆਨੀ ਹੋ ਗਏ। ਉਹ ਅੰਦਰੇ ਅੰਦਰ ਰੋਗ ਨੱਪਿਆ ਰਹਿੰਦਾ। ਤੇ ਜੇ ਆਪਾਂ ਬਾਣੀ ਨੂੰ ਪੜ੍ਹ ਲਈਏ, ਬਾਣੀ ਦੇ ਵਿੱਚ ਇਹਨਾਂ ਚੀਜ਼ਾਂ ਦਾ ਵਰਣਨ ਹੀ ਤਾਂ ਆਇਆ ਕਿ ਜਿਹੜਾ ਜਗਿਆਸੂ ਹੈ ਉਹਦੇ ਅੰਦਰ ਦੀ ਸਥਿਤੀ, ਜਿਹੜੇ ਰਾਹ ਤੇ ਜਾ ਰਿਹਾ ਉਹਦੀ ਵਿਆਖਿਆ ਹੋਵੇ, ਤਾਂ ਕਿ ਉਹਨੂੰ ਪਤਾ ਲੱਗਦਾ ਰਹੇ ਮੈਂ ਕਿਹੜੇ ਰਾਹ ਤੇ ਜਾ ਰਿਹਾ। ਇਸ ਕਰਕੇ ਜਿਉਂ-ਜਿਉਂ ਅਸੀਂ ਨੇੜੇ ਜਾਵਾਂਗੇ, ਗੁਰੂ ਕੇ ਸ਼ਬਦ ਦੀ ਕਮਾਈ ਦੇ ਨਾਲ ਜੀਵਨ ਅੱਗੇ ਵਧੇਗਾ, ਤਿਉਂ-ਤਿਉਂ ਇਹ ਚੀਜ਼ਾਂ ਜਿਹੜੀਆਂ ਨੇ, ਵਿਕਾਰ ਨੇ, ਹਉਮੈ ਹੈ, ਇਹਨਾਂ ਦੇ ਵਿੱਚ ਬੜਾ ਭਾਰੀ ਵਾਧਾ ਹੋਣ ਦੀ ਸੰਭਾਵਨਾ ਹੈ। ਔਰ ਸਾਰੀ ਜਿਹੜੀ ਇਹ ਸ਼ਲੋਕ ਵਾਰਾਂ ਤੇ ਵਧੀਕ ਖਾਸ ਕਰਕੇ ਗੁਰੂ ਨਾਨਕ ਸਾਹਿਬ ਜੀ ਦੇ ਤੇਤੀ ਸ਼ਬਦ ਉਸ ਵਿਕਾਰਾਂ ਦੇ ਵਧੇ ਹੋਏ ਪ੍ਰਭਾਵ ਦੀ ਹੀ ਇੱਥੇ ਵਰਣਨ ਕਰਦੇ ਨੇ, ਤਾਂ ਕਿ ਮੇਰੇ ਸਿੱਖ ਨੇ ਤੁਰਨਾ, ਉਹਨੂੰ ਪਤਾ ਲੱਗ ਜਾਵੇ ਵੀ ਕਿਉਂ ਵਧੇ ਨੇ, ਝੱਖੜ ਕਿਉਂ ਆਇਆ, ਹਨੇਰੀ ਕਿਉਂ ਆਈ ਹੈ, ਬਾਰਿਸ਼ ਕਿਉਂ ਪੈ ਰਹੀ ਹੈ, ਰੁਕਾਵਟ ਕਿਉਂ ਆ ਰਹੀ ਹੈ। ਤੇ ਗੁਰੂ ਸਾਹਿਬ ਨੇ ਜਦੋਂ ਇਹ ਬਚਨ ਕੀਤਾ ਨਾ, ਭਗਤ ਕਬੀਰ ਸਾਹਿਬ ਜੀ ਵੀ ਕਹਿੰਦੇ ਨੇ, ਸਾਰਿਆਂ ਦਾ ਇੱਕੋ ਮਤ ਹੈ। ਉਹ ਵੀ ਕਹਿੰਦੇ ਨੇ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਕਹਿਣ ਲੱਗੇ ਲੜਾਈ ਦਾ ਤੇ ਸਵਾਦ ਆਉਂਦਾ ਹੀ ਉਦੋਂ ਏ ਜਦੋਂ ਦੁਸ਼ਮਣ ਅੱਗੋਂ ਉੱਠ ਕੇ ਖਲੋ ਜਾਏ, ਤੇ ਜੇ ਦੁਸ਼ਮਣ ਆਪਣੇ ਮਨੋਂ ਸੁੱਤਾ ਹੋਇਆ ਤੇ ਲੁਕਿਆ ਹੋਇਆ, ਉੱਥੇ ਕਈ ਵਾਰੀ ਅਸੀਂ ਭੁਲੇਖੇ ਵਿੱਚ ਪੈ ਜਾਂਦੇ ਹਾਂ।